ਚੱਲੀਏ। ਹਾਂਜੀ, ਆਹ ਮਾਹੌਲ ਦੇ ਵਿੱਚ ਵੇਖੋ, ਆਹ ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਖਲੋਤੀ ਹੈ ਤੇ ਇਹ ਫਾਇਰ ਬ੍ਰਿਗੇਡ ਵਾਲੀ ਗੱਡੀ ਆਪਣੀ ਅੱਗ ਬੁਝਾਉਣ ਵਾਸਤੇ ਨਹੀਂ ਖਲੋਤੀ, ਇਹ ਆਪਣੇ ਤੇ ਬੁਛਾੜਾਂ ਮਾਰਨ ਵਾਸਤੇ ਖਲੋਤੀ ਵੈਸੇ ਤੇ। ਭਾਵੇਂ ਪੰਜਾਬ ਸਰਕਾਰ ਨੇ ਖਿਲਾਰੀ ਹੋਵੇ ਤੇ ਘੱਟ ਤਾਂ ਉਹਦਾ ਇਹ ਵੀ ਨਹੀਂ, ਪਰ ਅਜੇ ਮਾਹੌਲ ਦੇ ਵਿੱਚ ਇਹ ਸੋਚ ਰਿਹਾ ਵੀ ਚਲੋ ਸੈਂਟਰ ਦੇ ਨਾਲ ਮੱਥਾ ਹੈ ਤੇ ਇਸ ਕਰਕੇ ਅਸੀਂ ਸਾਈਡ ਤੋਂ ਜਿਹੜੀ ਆ ਮਲਾਈ ਖਾ ਲਈਏ। ਇਹ ਹੁਣ ਪੰਜਾਬ ਸਰਕਾਰ ਆ ਜਿਹੜੀ ਉੱਦਾਂ ਹੀ ਮਲਾਈ ਖਾਣੀ ਚਾਹੁੰਦੀ ਹੈ ਤੇ ਪਰ ਘੱਟ ਤਾਂ ਇਹ ਵੀ ਨਹੀਂ। ਆਹ ਵੇਖੋ ਵੀਰ ਬੈਠੇ ਆ, ਇਸ ਤਰ੍ਹਾਂ ਦਾ ਮਾਹੌਲ ਹੈ। ਬੜੀਆਂ ਚੰਡ ਚੁੰਡ ਕੇ ਰੱਖੀਆਂ ਇਹਨਾਂ ਨੇ ਢਾਣੀਆਂ ਜਿਹੜੀਆਂ ਆਪਣੇ ਜ਼ਿਮੀਂਦਾਰਾਂ ਨੇ, ਆਪਣੇ ਕਿਸਾਨਾਂ ਨੇ, ਆਪਣੇ ਇੱਥੋਂ ਦੇ ਜਾਟ ਭਰਾ ਵੀ ਹਰਿਆਣੇ ਤੋਂ ਬੈਠੇ ਹੈਗੇ ਵਿੱਚ ਆਪਣੇ ਧਰਨਿਆਂ ਦੇ, ਜਿਹੜੇ ਬੜੇ ਆਨੰਦ ਦੇ ਨਾਲ ਮਸਤੀ ਮਾਰ ਰਹੇ ਆ, ਦੁੱਧ ਪਾਣੀ ਵੀ ਲਿਆ ਕੇ ਦਿੰਦੇ ਲੋਕਲ। ਪਰ ਆਹ ਵੇਖੋ ਕਿੱਥੋਂ ਆਪਾਂ ਤੁਰੇ ਆ ਤੇ ਅਜੇ ਤੀਕ ਮੋਰਚਾ ਜਿਹੜਾ ਸਮਾਪਤ ਨਹੀਂ ਹੋਇਆ। ਟਰਾਲੀਆਂ ਇੱਥੇ ਇਸ਼ਨਾਨ ਪਾਣੀ ਕਰਨ ਦੇ। ਆ ਹੁਣ ਹਾਂ, ਆ ਇੱਥੇ ਵੇਖੋ ਵੀਰ ਬੈਠੇ ਆ ਤੇ ਆਪਣਾ ਤੁਹਾਡੇ ਆ ਸਿੰਘ ਇਹ? ਹਾਂ, ਆਪਣੇ ਸਿੰਘ ਆ। ਤੇ ਇਹ ਮੋਰਚਾ ਆਪਣਾ ਜਿਹੜਾ ਵਾ ਇਹ ਚੱਲ ਰਿਹਾ। ਆਹ ਵੇਖੋ ਪਾਣੀ ਪੀਣ ਵਾਸਤੇ ਆਇਆ ਹੈ ਤੇ ਭਰਦੇ ਆ ਪਾਣੀ। ਵੈਸੇ ਇਹ ਜਿਹੜੇ ਸਾਰਾ ਮੋਰਚੇ ਦੀ ਰੂਪ ਰੇਖਾ ਹੈ ਜਿਹੜੀ, ਇਹ ਬਣਦਿਆਂ ਬਣਦਿਆਂ ਬਣ ਗਈ ਹੈ ਤੇ ਉਹੀ ਤਰਜ਼ ਤੇ ਹੈ ਜਿਹੜਾ ਪਹਿਲਾਂ ਦਿੱਲੀ ਪਹਿਲਾ ਮੋਰਚਾ ਲੱਗਾ ਸੀ ਦਿੱਲੀ ਦੇ ਵਿੱਚ, ਉਸੇ ਤਰ੍ਹਾਂ। ਫਰਕ ਸਿਰਫ ਇੰਨਾ ਹੀ ਆ ਵੀ ਆਪਾਂ ਹੁਣ ਪੰਜਾਬ 'ਚ ਬੈਠੇ ਹਾਂ, ਉਦੋਂ ਆਪਾਂ ਦਿੱਲੀ ਤੇ ਹਰਿਆਣੇ 'ਚ ਬੈਠੇ ਸੀ। ਤੇ 6 ਮਹੀਨੇ ਹੋ ਜਾਣੇ ਆਪਾਂ ਨੂੰ 31 ਤਰੀਕ ਨੂੰ, 6 ਤੋਂ ਵੱਧ 200 ਦਿਨ ਪੂਰਾ ਹੋ ਜਾਣਾ। 31 ਤਰੀਕ ਨੂੰ ਆਪਾਂ ਵੱਡੇ ਪੱਧਰ ਤੇ ਜਿਹੜਾ ਦਿਨ ਮਨਾਉਣਾ ਹੈ, ਆਪਾਂ ਯਾਦ ਕਰਨਾ ਹੈ। ਤੇ ਇਹ ਕਿਉਂਕਿ ਸਰਕਾਰ ਹੁਣ ਨਵੀਂ ਨਵੀਂ ਬਣ ਗਈ ਹੈ ਤੇ ਉਹਨਾਂ ਨੂੰ ਐਂ ਲੱਗਦਾ ਵੀ 5 ਸਾਲ ਸਾਨੂੰ ਤੇ ਹੁਣ ਕਿਸੇ ਨੇ ਪੁੱਛਣਾ ਨਹੀਂ। ਤੇ ਪਰ ਵੀਰੋ, ਹੁਣ ਜਦੋਂ ਧਰਨਾ ਐਡਾ ਵੱਡਾ ਲੱਗ ਜਾਏ ਤੇ ਇਹ ਦੁਬਾਰਾ, ਹਾਂਜੀ, ਇਹ ਮੋਰਚਾ ਆਪਾਂ ਵੇਖ ਰਹੇ ਹਾਂ ਤੇ 31 ਤਰੀਕ ਦੀ ਤਾਂ ਗੱਲ ਕਰ ਰਹੇ ਹਾਂ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਸਾਹਿਬ ਵੱਲੋਂ ਜਾਂ ਸਾਰੇ ਡੱਲੇਵਾਲ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹੀ ਜਥੇਬੰਦੀਆਂ ਦੇ ਪ੍ਰਧਾਨ ਨੇ ਮੀਟਿੰਗ ਕਰਕੇ ਤੇ ਇਹ ਆਪਾਂ 31 ਤਰੀਕ ਦਾ ਜਿਹੜਾ ਪ੍ਰੋਗਰਾਮ ਲਿਖਿਆ ਹੈ, ਦੋਨਾਂ ਫੋਰਮਾਂ ਦਾ ਹੀ, ਪੰਧੇਰ ਸਾਹਿਬ ਵੀ ਹੈ, ਸਾਰੇ ਹੀ ਮੰਨ ਲਓ ਜਥੇਬੰਦੀ ਦਾ ਤੇ ਇੱਕ ਇੱਕ ਅੱਜ ਤੁਰਿਆ ਹੋਇਆ ਜਥੇਬੰਦੀ ਤੇ ਇੱਕ ਪੁਰਾਣਾ, ਸਾਰੇ ਇੱਕ ਹੀ ਗੱਲ ਆ, ਕਿਉਂਕਿ ਜਥੇਬੰਦੀਆਂ ਸਾਰੀਆਂ ਜਿਹੜੀਆਂ, ਸਾਰਿਆਂ ਦਾ ਸੰਘਰਸ਼ ਇੱਕ ਹੈ, ਸਾਰਿਆਂ ਦਾ ਮੁੱਦਾ ਇੱਕ ਹੈ।
ਦੋ ਫੋਰਮਾਂ
ਤੇ ਇਸ ਕਰਕੇ ਇਹ ਜਿਹੜਾ 31 ਤਰੀਕ ਨੂੰ ਪ੍ਰੋਗਰਾਮ ਲਿਖਿਆ ਗਿਆ ਹੈ, ਇਹਦੇ ਵਿੱਚ ਆਪਾਂ ਨੂੰ ਪਹੁੰਚਣਾ ਚਾਹੀਦਾ। ਤੇ ਵੇਖੋ, ਹੁਣ 31 ਤਰੀਕ ਨਹੀਂ, ਅੱਜ 24 ਤਰੀਕ ਹੈ ਤੇ ਅੱਜ ਵੱਡਾ ਇੱਥੇ ਟਰਾਲੀਆਂ ਦਾ ਇਕੱਠ ਹੈ, ਟਰੈਕਟਰ ਹੈ, ਸੰਗਤ ਹੈ। ਅਜੇ ਵੀ ਜਿੱਡਾ ਲੰਮਾ ਮੋਰਚਾ ਹੈ, ਅਜੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਬੈਠੀ ਹੋਈ ਹੈ। ਸਿਰਫ ਵੇਖਣ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਲੰਮੀ ਦੂਰ ਤੱਕ ਸੰਗਤ ਬੈਠੀ ਹੈ। ਤੇ ਇਹ ਨਹੀਂ ਵੀ ਇੱਥੇ ਸੰਗਤ, ਚਲੋ ਫਰਕ ਤਾਂ ਪੈਂਦਾ ਹੀ ਹੈ, ਕਿਉਂਕਿ ਜਦੋਂ ਹੁਣ 31 ਤਰੀਕ ਨੂੰ ਵੇਖੋਗੇ ਤੇ ਦੁਬਾਰਾ ਉਸੇ ਤਰ੍ਹਾਂ ਹੀ ਮੋਰਚਾ ਭਰ ਜਾਊਗਾ, ਜਿੱਦਾਂ ਆਪਾਂ ਪਹਿਲਾਂ ਆਏ ਸੀ 13 ਫਰਵਰੀ ਨੂੰ। ਤੇ ਹੁਣ ਅਸੀਂ ਤੁਹਾਨੂੰ ਆਹ ਦੂਸਰੀ ਸਾਈਡ ਵਿਖਾ ਰਹੇ ਹਾਂ। ਇਸ ਦੇ ਵਿੱਚ ਲੰਗਰ ਵੀ ਹੈ, ਇਹਦੇ ਵਿੱਚ ਪੁਲਿਸ ਨੇ ਅਗਲੇ ਬੰਨੇ ਬੈਰੀਅਰ ਵੀ ਲਾਇਆ ਵਾ, ਉਹ ਅੱਗੋਂ ਜਾਣ ਨਹੀਂ ਦਿੰਦੇ। ਇੱਥੋਂ ਰਸਤਾ ਡਿਵਾਈਡ ਕਰਕੇ ਤੇ ਹਰਿਆਣੇ ਨੂੰ ਦੂਸਰੇ ਰਸਤੇ ਪਾਇਆ ਜਾਂਦਾ ਗੱਡੀਆਂ ਨੂੰ। ਆਮ ਜਨਤਾ ਵੀ ਖੱਜਲ ਖੁਆਰ ਹੋ ਰਹੀ ਹੈ, ਗੌਰਮੈਂਟ ਨੂੰ ਸਮਝ ਲੈਣਾ ਚਾਹੀਦਾ, ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵੀ। ਹਾਂਜੀ, ਇਹ ਆਪਾਂ ਇੱਥੇ ਬੈਰੀਅਰ ਪੁਲਿਸ ਨੇ ਲਾਇਆ ਸੀ, ਉਹ ਲੰਘ ਕੇ ਆਏ ਆਂ। ਤੇ ਆਹ ਵੇਖੋ, ਟਰੈਕਟਰ ਤੇ ਟਰੈਕਟਰ, ਟਰਾਲੀ ਤੇ ਟਰਾਲੀ ਚੜ੍ਹੀ ਪਈ, ਜਗ੍ਹਾ ਨਹੀਂ ਹੈ ਕਿਤੇ। ਝੰਡੇ ਜਿਹੜੇ ਆ ਝੂਲ ਰਹੇ ਆਵੇ ਖਾਲਸੇ ਦੇ। ਤੇ ਨਾਲ ਦੀ ਨਾਲ ਵੇਖੋ, ਪੂਰਾ ਕੱਲ੍ਹ ਪਰਸੋਂ ਜਿਹੜਾ ਬੜਾ ਜ਼ਿਆਦਾ ਇੱਥੇ ਮੀਂਹ ਪਿਆ ਤੇ ਮੀਂਹ ਪੈਣ ਦੇ ਨਾਲ ਸ਼ੁਭਕਰਨ ਦੀ ਫੋਟੋ ਲੱਗੀ ਏ, ਢਾਬਾ। ਇਹ ਮੀਂਹ ਪਿਆ, ਭਾਵੇਂ ਜਿੰਨਾ ਮਰਜ਼ੀ ਮੀਂਹ ਪੈ ਗਿਆ, ਪਰ ਪ੍ਰਬੰਧ ਜਿਹੜਾ ਵਾ ਹੁਣ ਸੰਗਤ ਨੇ ਵਧੀਆ ਤਰੀਕੇ ਨਾਲ ਕੀਤਾ ਹੋਇਆ ਤੇ ਕੋਈ ਏਡੀ ਮੁਸ਼ਕਲ ਵਾਲੀ ਗੱਲ ਤਾਂ ਨਹੀਂ ਗੀ ਇੱਥੇ। ਤੇ ਸੰਗਤਾਂ ਨੂੰ ਬੇਨਤੀ ਏ, ਉਹ ਸਾਡਾ ਆ ਗਿਆ ਲੰਗਰ, ਤੇ ਲੰਗਰ ਦੇ ਉੱਤੇ ਜਿਹੜਾ ਵਾ ਆਹ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਦੀ ਫੋਟੋ ਤੇ ਨਾਲੇ ਦੁੱਧ ਦੇ ਚੱਲਿਆ ਆਪਾਂ ਨੂੰ। ਤੇ ਹੁਣ ਸੰਗਤਾਂ ਨੂੰ ਬੇਨਤੀ ਆ ਵੀ ਇੱਥੇ ਤੁਸੀਂ ਪਹੁੰਚੋ ਵੱਧ ਤੋਂ ਵੱਧ ਹੱਲਾ ਮਾਰ ਕੇ, ਤੇ ਹੱਲਾ ਮਾਰ ਕੇ ਪਹੁੰਚ ਕੇ ਤੇ ਇੱਥੇ ਹਾਜ਼ਰੀ ਭਰੋ ਤੇ ਮੋਰਚਾ ਤੁਹਾਨੂੰ ਕਰਾ ਦੇ ਦਰਸ਼ਨ ਤੇ ਸੰਗਤਾਂ ਆਪਣੀਆਂ ਜਿਹੜੀਆਂ ਜਥੇਬੰਦੀ ਦੀਆਂ ਉਹ ਛਕ ਰਹੀਆਂ ਪ੍ਰਸ਼ਾਦਾ ਤੇ ਬੁਲਾਓ ਫਤਿਹ। ਤੇ ਪੰਜਾਬੀ ਗੱਲਬਾਤ ਚੈਨਲ ਤੇ ਤੁਸੀਂ ਇਹ ਸਾਰਾ ਜਿਹੜਾ ਹੈ ਨਜ਼ਾਰਾ ਵੇਖ ਸਕਦੇ ਹੋ। ਸਾਰੀ ਸੰਗਤ ਦਾ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।